ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਚੜਿੱਕ ਦੇ ਮੇਲੇ ਤੇ ਜਾਣ ਵਾਸਤੇ ਆਪਾਂ ਅੱਜ ਦੋ ਪਸ਼ੂਆਂ ਦੀ ਤਿਆਰੀ ਕਰ ਰਹੇ ਹਾਂ, ਜੋ ਕਿ ਅੱਜ ਸ਼ਾਮ ਨੂੰ ਆਪਾਂ ਆਪਦੇ ਘਰੇ ਅਜਮਾ ਕੇ ਦੇਖਾਂਗੇ। ਇਹਨਾਂ ਨੂੰ ਸ਼ਾਮ ਦੇ ਟਾਈਮ ਤੇ ਖਾਲੀ ਕਰਾਂਗੇ। ਜੇ ਕਿਸੇ ਵੀਰ ਨੇ ਆਉਣਾ ਹੋਇਆ ਤਾਂ ਤੁਹਾਨੂੰ ਮੋਬਾਈਲ ਨੰਬਰ ਵੀ ਵੀਰ ਤੋਂ ਲੈਣੇ ਆ, ਆਪਣੇ ਛੋਟੇ ਵੀਰ ਤੋਂ ਕੰਟੈਕਟ ਕਰਾਂ ਕਰ ਸਕਦੇ ਹੋ। ਤਾਂ ਅੱਜ ਸ਼ਾਮ ਨੂੰ ਖਾਲੀ ਕਰਾਂਗੇ ਤੇ ਤਿੰਨ ਟਾਈਮ ਇਹਨਾਂ ਦੀ ਮਿਲਕਿੰਗ ਚਵਾਈ ਕਰਾਵਾਂਗੇ। ਕਰਾ ਕੇ ਉਸ ਤੋਂ ਬਾਅਦ ਉੱਨੀ ਤਰੀਕ ਨੂੰ ਅਸੀਂ ਚੜਿੱਕ ਦੇ ਮੇਲੇ ਤੇ ਲੈ ਕੇ ਜਾਵਾਂਗੇ, ਜੋ ਕਿ ਮੱਝ ਤੁਹਾਡੇ ਸਾਹਮਣੇ ਖੜੀ ਹੈ ਇੱਕ, ਤੇ ਇੱਕ ਇਹ ਸਾਹਮਣੇ ਜਿਹੜੀ ਇੱਕ ਇਹ ਮੱਝ ਖੜੀ ਆ। ਇਹ ਦੋਨੇ ਮੱਝਾਂ ਦੀ ਅਸੀਂ ਦੋਨੇ ਮੱਝਾਂ ਦੀ ਅੱਜ ਸ਼ਾਮ ਨੂੰ ਖਾਲੀ ਕਰਾਂਗੇ। ਤਕਰੀਬਨ ਚਾਰ ਤੇ ਸਾਢੇ ਚਾਰ ਦੇ ਵਿੱਚ ਵਿੱਚ ਖਾਲੀ ਕਰਾਂਗੇ। ਨਾਲੇ ਵੀਰ ਨਾਲ ਮੁਲਾਕਾਤ ਕਰਾਉਂਦੇ ਆ। ਬਾਈ ਜੀ, ਦੱਸੋ ਜੀ ਹੁਣ ਨਿਰਮਲ ਸਿੰਘ।
ਹਾਂਜੀ, ਸਾਢੇ ਚਾਰ ਜਾਂ ਚਾਰ ਦੇ ਵਿੱਚ ਚਬਾਈ ਲਾਉਣੇ ਹੁੰਦੇ ਜੀ ਇਹਨਾਂ ਦੀ।
ਹਾਂਜੀ ਹਾਂਜੀ।
ਤੇ ਆਪਾਂ ਤਿੰਨ ਡੰਗ ਲੈਬ ਚਬਾਈ ਚਲਾਵਾਂਗੇ, ਦੇਖਦੇ ਆਂ ਫਿਰ ਕਿੰਨੇ ਕਿੰਨੇ ਦੁੱਧ ਤੇ ਇਹ ਕਰ ਰਹੀਆਂ ਨੇ।
ਵੀਰੇ, ਜਿਹੜਾ ਇਹਨੂੰ ਆਪਾਂ ਨੇ ਤੁਹਾਨੂੰ ਨੁਕਤਾ ਦੱਸਿਆ, ਉਹ ਵੀ ਲੋਕਾਂ ਨੂੰ ਸ਼ੇਅਰ ਕਰੋ, ਕੋਈ ਦਿੱਕਤ ਨਹੀਂ ਆਪਾਂ ਨੂੰ। ਕੋਈ ਵੀ ਵੀਰ ਆਪਣਾ ਅੱਗੇ ਅਜਮਾਉਣਾ ਚਾਹੁੰਦਾ ਹੋਵੇ ਤਾਂ ਅਜਮਾ ਵੀ ਸਕਦਾ ਗਾ। ਜਿਹੜੀ ਚੀਜ਼ ਆਪਾਂ ਇਹਨੂੰ ਫੀਡ ਪਾ ਰਹੇ ਹਾਂ, ਉਹਦੇ ਬਾਰੇ ਵੀ ਜਿੰਨਾ ਕੁ ਆਪਾਂ ਗਿਆਨ ਵੰਡਾਂਗੇ, ਉਨਾ ਹੀ ਅੱਗੇ ਵਧੂਗਾ। ਤੇ ਵੀਰੇ, ਜੋ ਜੋ ਤੁਹਾਨੂੰ ਮੈਂ ਦੱਸਿਆ ਹੋਇਆ ਉਹ ਜ਼ਰੂਰ ਦੱਸੋ ਜੀ ਹੁਣ ਇਹਨੂੰ।
ਇੱਕ ਤਾਂ ਇਹਨਾਂ ਨੂੰ ਆਪਾਂ ਐਗਰੀਮੈਂਟ ਸੁਪਰ ਪਾਊਡਰ ਪਾਈ ਜਾਂਦੇ ਜੀ।
ਹਾਂਜੀ ਹਾਂਜੀ।
ਤੇ ਨਾਲ ਇਹਨੂੰ ਈਸਟ ਹੈ ਜੀ।
ਹਾਂਜੀ ਹਾਂਜੀ।
ਬਰੋਟੋਨ ਹੈ।
ਹਾਂਜੀ।
ਕੈਲਸ਼ੀਅਮ ਹੈ ਜੀ।
ਅੱਛਾ ਜੀ।
ਤੇ ਚੂਰੀ ਤੇ ਬੜੇਮਿਆਂ ਦੀ ਖਲ ਤੇ ਇੱਕ ਕਾਰਗਿਲ ਦੀ ਫੀਡ ਹੈ ਜੀ ਦਸ।
ਅੱਛਾ ਜੀ, ਅੱਛਾ, ਦਸ ਹਜ਼ਾਰ। ਤੇ ਇੱਕ ਉਹ ਜਿਹੜਾ ਹੁਣ ਆਪਾਂ ਨੇ ਭੁੱਖ ਵਧਾਉਣ ਵਾਸਤੇ
ਇੱਕ ਇਹਨੂੰ ਕੱਲ ਤੋਂ ਉਹ ਸਟਾਰਟ ਕਰਿਆ ਜੀ
ਆ, ਸੁੱਕੇ ਆਮਲੇ।
ਹਾਂ, ਉਹ ਤੁਸੀਂ ਬੋਲ।
ਸੁੱਕੇ ਆਮਲੇ ਤੇ ਨਾਲ ਹਰੜਾ, ਛੋਟੀ ਇਲਾਇਚੀ, ਵੱਡੀ ਇਲਾਇਚੀ ਤੇ ਕਾਲਾ ਨਮਕ ਤੇ ਸੌਂਫ। ਤੇ ਵੀਰਿਓ, ਅਸੀਂ ਇਹਨਾਂ ਦੀ ਹਾਜ਼ਮੇ ਵਾਸਤੇ ਇਹ ਚੀਜ਼ਾਂ ਵੀ ਨਾਲ ਇਸਤੇਮਾਲ ਕਰ ਰਹੇ ਹਾਂ। ਦੋਸਤੋ, ਚਲੋ ਪਹਿਲਾਂ ਅਸੀਂ ਨੇ ਦੋ ਮੇਲੇ ਜਿੱਤੇ ਨੇ, ਜਿਹਦੇ ਵਿੱਚ ਪਹਿਲਾ ਦੂਜਾ ਸਥਾਨ ਨੀਲੀ ਰਾਵੀ ਚੋਂ ਆਇਆ ਹੈਗਾ। ਤੇ ਹੁਣ ਪ੍ਰਮਾਤਮਾ ਦੀ ਕਿਰਪਾ ਨਾਲ ਮਿਲਕਿੰਗ ਚਵਾਈ ਵੀ ਕਰਾਵਾਂਗੇ, ਜਿਨ੍ਹਾਂ ਦੀ ਐਂਟਰੀ ਅਸੀਂ ਕਰਾ ਚੁੱਕੇ ਹਾਂ ਵੀਰੇ। ਤੇ ਪ੍ਰਮਾਤਮਾ ਸੁੱਖ ਰੱਖੇ, ਉੱਨੀ ਤਰੀਕ ਨੂੰ ਚੜਿੱਕ ਵਾਲੇ ਮੇਲੇ ਤੇ ਵੀ ਮਿਲਾਂਗੇ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।